ਜੋ ਲੋਕ ਸੇਵਾ ਸਿਮਰਨ ਕਰਦਿਆਂ ਵਹਿਮਾਂ ਭਰਮਾਂ ਵਿੱਚ ਰਹਿੰਦੇ ਹਨ, ਉਹਨਾਂ ਦੇ ਸਾਰੇ ਵਹਿਮ ਮੁੱਕ ਜਾਣਗੇ। ਤਾਂ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਪਾਠ ਕਰਦਿਆਂ ਸਮੇਂ ਜੇ ਸਾਨੂੰ ਆਲਸ ਆਵੇ ਜਾਂ ਨੀਂਦ ਆਉਣ ਲੱਗ ਜਾਵੇ ਅਤੇ ਵਾਹਿਗੁਰੂ ਦਾ ਸਿਮਰਨ ਵਿੱਚ ਹੀ ਰੁਕ ਜਾਵੇ ਤਾਂ ਕੀ ਹੁੰਦਾ ਹੈ? ਬਾਸੀਆਂ ਆਉਣੀਆਂ ਜਾਂ ਆਲਸ ਨੀਂਦ ਹੀ ਹੁੰਦੀ ਹੈ ਜਾਂ ਆਪਣਾ ਕੋਈ ਦਿਲ ਦਾ ਵਹਿਮ ਹੈ। ਅਤੇ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਦੋਂ ਵੀ ਆਪਾਂ ਪਾਠ ਕਰਨਾ ਹੈ ਜਾਂ ਵਾਹਿਗੁਰੂ ਦਾ ਸਿਮਰਨ ਕਰਨਾ ਹੈ ਤੇ ਆਪਣੇ ਮਨ ਨੂੰ ਏਕਾਗਰਤਾ, ਸ਼ਾਂਤੀ ਬਣਾ ਕੇ ਹੀ ਕਰਨਾ ਅਤੇ ਕਿਸੇ ਵੀ ਕੰਮ ਨੂੰ ਨਕਾਰਾਤਮਕ ਹੋ ਕੇ ਨਾ ਕਰੋ ਕਿ ਆਪਾਂ ਜਦੋਂ ਵੀ ਪਾਠ ਕਰਾਂਗੇ ਜਾਂ ਸਿਮਰਨ ਕਰਾਂਗੇ ਕਿ ਉਹ ਪੂਰਾ ਨਹੀਂ ਹੋਵੇਗਾ, ਜਾਂ ਆਪਾਂ ਸੋਚਦੇ ਹਾਂ ਕਿ ਵਾਹਿਗੁਰੂ ਪਰਮਾਤਮਾ ਦੇ ਕੋਲ ਸਾਡੀ ਅਰਦਾਸ ਪਹੁੰਚੇਗੀ ਜਾਂ ਨਹੀਂ। ਤਾਂ ਆਪਾਂ ਨੂੰ ਇਹੋ ਜਿਹਾ ਕੁਝ ਵੀ ਸੋਚਣਾ ਨਹੀਂ ਚਾਹੀਦਾ ਅਤੇ ਆਪਣਾ ਕੀਤਾ ਹੋਇਆ ਜਾਪ ਜਾਂ ਸਿਮਰਨ ਅਤੇ ਵਾਹਿਗੁਰੂ ਪਰਮਾਤਮਾ ਤੇ ਪੂਰਾ ਭਰੋਸਾ ਰੱਖਣਾ ਚਾਹੀਦਾ ਹੈ ਕਿ ਆਪਾਂ ਜੋ ਵੀ ਜਾਪ ਜਾਂ ਸਿਮਰਨ ਕਰਦੇ ਹਾਂ, ਉਹ ਜ਼ਰੂਰ ਸਫਲ ਹੋਵੇਗਾ। ਵਾਹਿਗੁਰੂ ਦਾ ਨਾਮ ਕਿਸੇ ਵੀ ਤਰੀਕੇ ਨਾਲ ਜਪੀਏ, ਉਹ ਕਦੇ ਵੀ ਗਲਤ ਨਹੀਂ ਹੋ ਸਕਦਾ ਅਤੇ ਵਾਹਿਗੁਰੂ ਪਰਮਾਤਮਾ ਤੇ ਪੱਕਾ ਭਰੋਸਾ ਕਰਨਾ ਇਹ ਸਾਡੀ ਸਫਲਤਾ ਦੀ ਨਿਸ਼ਾਨੀ ਹੁੰਦੀ ਹੈ। ਅਤੇ ਜੋ ਤਰੀਕਾ ਸੰਤ ਜਾਂ ਮਹਾਂਪੁਰਖ ਅਤੇ ਜਿਨ੍ਹਾਂ ਦਾ ਉੱਚਾ ਦਰਜਾ ਹੈ, ਇਹ ਤਰੀਕਾ ਉਹਨਾਂ ਵੱਲੋਂ ਦੱਸਿਆ ਗਿਆ ਹੈ ਤੇ ਸਾਨੂੰ ਉਹਨਾਂ ਤਰੀਕਿਆਂ ਤੇ ਚੱਲ ਕੇ ਹੀ ਭਗਤੀ ਕਰਨੀ ਚਾਹੀਦੀ ਹੈ। ਤਾਂ ਸੰਗਤ ਜੀ, ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਜੇ ਸਾਨੂੰ ਨੀਂਦ ਆਉਂਦੀ ਹੈ ਜਾਂ ਬਾਸੀਆਂ ਆਉਂਦੀਆਂ ਹਨ ਜਾਂ ਆਲਸ ਆਉਂਦਾ ਹੈ, ਤਾਂ ਸੰਗਤ ਜੀ, ਇਹਦਾ ਇੱਕ ਹੀ ਕਾਰਨ ਹੈ ਕਿ ਸਾਡਾ ਮਨ ਇਕੰਠ ਹੈ, ਭਾਵ ਕਿ ਆਪਣਾ ਮਨ ਜੁੜਨਾ ਸ਼ੁਰੂ ਹੋਇਆ ਹੈ। ਕਿਉਂਕਿ ਜਦੋਂ ਵੀ ਆਪਾਂ ਨਾਮ ਜਪਦੇ ਹਾਂ ਜਾਂ ਸਿਮਰਨ ਕਰਦੇ ਹਾਂ, ਆਪਣਾ ਮਨ ਹੌਲੇ-ਹੌਲੇ ਸ਼ਾਂਤ ਹੁੰਦਾ ਹੈ ਅਤੇ ਜਦੋਂ ਭਟਕਦੇ ਮਨ ਵਿੱਚ ਏਕਾਗਰਤਾ ਸ਼ੁਰੂ ਹੋ ਜਾਂਦੀ ਹੈ ਅਤੇ ਉਦੋਂ ਆਪਾਂ ਨੂੰ ਨੀਂਦ ਦੇ ਝਟਕੇ ਆਉਣ ਲੱਗ ਜਾਂਦੇ ਹਨ। ਪਰ ਜਦੋਂ ਆਪਾਂ ਦੁਨਿਆਵੀ ਗਲਤ ਕੰਮਾਂ ਵਿੱਚ ਪੈ ਜਾਂਦੇ ਹਾਂ ਤਾਂ ਆਪਾਂ ਨੂੰ ਕਦੇ ਵੀ ਨੀਂਦ ਨਹੀਂ ਆਉਂਦੀ ਜਾਂ ਆਲਸ ਨਹੀਂ ਆਉਂਦਾ। ਅਤੇ ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਕਿਤੇ ਆਪਾਂ ਗਲਤ ਕੰਮ ਕਰਦੇ ਹਾਂ ਤੇ ਆਪਣੇ ਵਿੱਚ ਕਿੰਨੀ ਫੁਰਤੀ ਹੁੰਦੀ ਹੈ, ਭਾਵ ਕਿ ਘਰਾਂ ਵਿੱਚ ਹੋਣ ਵਾਲੀਆਂ ਲੜਾਈਆਂ ਤੋਂ ਅੰਦਾਜ਼ਾ ਲਾ ਸਕਦੇ ਹੋ। ਅਤੇ ਦੂਜੀ ਗੱਲ, ਜਦੋਂ ਆਪਾਂ ਕੰਮਕਾਜ ਜ਼ਿਆਦਾ ਕਰਦੇ ਹਾਂ, ਜ਼ਿਆਦਾ ਮਿਹਨਤ ਕਰਦੇ ਹਾਂ, ਆਪਾਂ ਨੂੰ ਪੂਰੀ ਨੀਂਦ ਲੈਣੀ ਚਾਹੀਦੀ ਹੈ। ਜੇਕਰ ਆਪਾਂ ਨਹੀਂ ਲੈਂਦੇ ਤਾਂ ਇਹਦਾ ਕਾਰਨ ਇਹ ਵੀ ਹੋ ਸਕਦਾ ਹੈ। ਅਤੇ ਜੇਕਰ ਆਪਾਂ ਨੂੰ ਜਾਪ ਕਰਦਿਆਂ ਹੋਇਆਂ ਆਲਸ ਆਉਂਦਾ ਹੈ ਅਤੇ ਉਹ ਕਿਸੇ ਤਰੀਕੇ ਨਾਲ ਵੀ ਨੀਂਦ ਨਹੀਂ ਹੁੰਦੀ, ਡੂੰਘੇ ਧਿਆਨ ਵਿੱਚ ਗਏ, ਆਪਣੇ ਦਿਮਾਗ ਦੀ ਗਤੀ ਮਨ ਨਾਲੋਂ ਹਟਣ ਲੱਗ ਜਾਂਦੀ ਹੈ, ਭਾਵ ਕਿ ਆਪਣਾ ਦਿਮਾਗ ਧਿਆਨ ਵਿੱਚ ਚਲਾ ਗਿਆ ਹੈ ਤਾਂ ਆਪਾਂ ਨੂੰ ਲੱਗਣ ਲੱਗ ਜਾਂਦਾ ਹੈ ਕਿ ਸਾਨੂੰ ਨੀਂਦ ਆਉਣ ਲੱਗ ਗਈ। ਇਹ ਆਪਣੇ ਮਨ ਦਾ ਵਹਿਮ ਹੈ। ਉਸ ਸਮੇਂ ਉਸ ਅਵਸਥਾ ਵਿੱਚ ਆਪਣਾ ਦਿਮਾਗ ਧਿਆਨ ਵਿੱਚ ਹੁੰਦਾ ਹੈ ਤਾਂ ਇਸ ਦਾ ਫਲ ਆਪਾਂ ਨੂੰ ਜ਼ਰੂਰ ਮਿਲਦਾ ਹੈ। ਤਾਂ ਆਪਾਂ ਨੂੰ ਕਿਸੇ ਵੀ ਤਰੀਕੇ ਨਾਲ ਘਬਰਾਉਣਾ ਨਹੀਂ ਚਾਹੀਦਾ ਕਿ ਵਾਹਿਗੁਰੂ ਦਾ ਸਿਮਰਨ ਕਰਦਿਆਂ ਸਾਨੂੰ ਨੀਂਦ ਆਵੇ ਕਿ ਵਾਹਿਗੁਰੂ ਜੀ ਸਾਡੀ ਭਗਤੀ ਸਵੀਕਾਰ ਨਹੀਂ ਕਰਨਗੇ, ਇਹੋ ਜਿਹਾ ਵਹਿਮ ਨਹੀਂ ਪਾਲਣਾ ਚਾਹੀਦਾ। ਤਾਂ ਸੰਗਤ ਜੀ, ਇਹੋ ਜਿਹਾ ਕੁਝ ਵੀ ਨਹੀਂ ਹੁੰਦਾ। ਵਾਹਿਗੁਰੂ ਅਕਾਲ ਪੁਰਖ ਪ੍ਰਮਾਤਮਾ ਦਾ ਨਾਮ ਕਿਸੇ ਵੀ ਹਾਲਾਤਾਂ ਵਿੱਚ ਜਪਿਆ ਜਾਵੇ ਤਾਂ ਉਹ ਸੰਪੂਰਨ ਹੀ ਹੁੰਦਾ ਹੈ। ਇਹ ਤਾਂ ਆਪਣੇ ਉੱਤੇ ਵਾਹਿਗੁਰੂ ਦੀ ਮਿਹਰ ਹੁੰਦੀ ਹੈ ਕਿ ਵਾਹਿਗੁਰੂ ਪਰਮਾਤਮਾ ਜੀ ਸਾਡੇ ਤੋਂ ਸੇਵਾ ਕਰਵਾ ਰਹੇ ਹਨ ਨਾਮ ਜਪਣ ਦੀ, ਨਹੀਂ ਤਾਂ ਇਸ ਦੁਨੀਆ ਤੇ ਕੋਈ ਵੀ ਐਸਾ ਮਨੁੱਖ ਨਹੀਂ ਬਿਨਾਂ ਉਸ ਵਾਹਿਗੁਰੂ ਤੋਂ ਉਸ ਦਾ ਨਾਮ ਲੈ ਸਕੇ। ਤਾਂ ਸੰਗਤ ਜੀ, ਜੇਕਰ ਆਪਾਂ ਵਾਹਿਗੁਰੂ ਦਾ ਸਿਮਰਨ ਥੋੜਾ ਵੀ ਦਿਨ ਭਰ ਵਿੱਚ ਕਰਦੇ ਹਾਂ ਤਾਂ ਆਪਾਂ ਕੁਛ ਚੰਗੇ ਕਰਮ ਕੀਤੇ ਹੋਣਗੇ, ਜਿਹਦੇ ਕਰਕੇ ਵਾਹਿਗੁਰੂ ਜੀ ਸਾਡੇ ਤੋਂ ਸਿਮਰਨ ਕਰਵਾਉਂਦੇ ਹਨ ਅਤੇ ਵਾਹਿਗੁਰੂ ਜੀ ਸਾਡੇ ਉੱਤੇ ਖੁਸ਼ ਹੁੰਦੇ ਹਨ। ਅਤੇ ਇਸ ਦੁਨੀਆ ਤੇ ਕਈ ਇਹੋ ਜਿਹੇ ਮਨੁੱਖ ਵੀ ਹਨ ਜਿਨ੍ਹਾਂ ਦੇ ਮਨ ਵਿੱਚ ਜਾਂ ਹਿਰਦੇ ਵਿੱਚ ਕਦੀ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਨਾਮ ਹੀ ਨਹੀਂ ਆਇਆ। ਤਾਂ ਸੰਗਤ ਜੀ, ਹਰ ਵਹਿਮ ਭਰਮ ਤੋਂ ਦੂਰ ਰਹਿ ਕੇ ਅਕਾਲ ਪੁਰਖ ਪ੍ਰਮਾਤਮਾ ਦਾ ਨਾਮ ਜਪਣਾ ਹੈ, ਉਹਦਾ ਸੇਵਾ ਸਿਮਰਨ ਕਰਨਾ ਹੈ। ਭਾਵੇਂ ਆਪਾਂ ਪੂਰੇ ਦਿਨ ਵਿੱਚ ਪੰਜ ਦਸ ਮਿੰਟ ਹੀ ਕਰੀਏ, ਵਾਹਿਗੁਰੂ ਦਾ ਨਾਮ ਜ਼ਰੂਰ ਜਪਣਾ ਚਾਹੀਦਾ ਹੈ, ਤਾਂ ਆਪਣੇ ਨਾਮ ਜਪਣ ਦੀ ਸਫਲਤਾ ਜ਼ਰੂਰ ਮਿਲੇਗੀ। ਤਾਂ ਸੰਗਤ ਜੀ, ਆਪਾਂ ਵਾਹਿਗੁਰੂ ਦਾ ਨਾਮ ਅੱਜ ਤੋਂ ਹੀ ਜਪਣਾ ਸ਼ੁਰੂ ਕਰਨਾ ਹੈ। ਕਹਿੰਦੇ ਨੇ ਕਿ ਜੋ ਕੱਲ ਕਰੇ ਸੋ ਆਜ ਕਰ, ਆਜ ਕਰ ਸੋ ਅਬ ਕਰ। ਕਹਿਣ ਦਾ ਭਾਵ ਕਿ ਜਿਹੜਾ ਆਪਾਂ ਕੱਲ ਤੋਂ ਕੰਮ ਸ਼ੁਰੂ ਕਰਨਾ, ਉਹ ਆਪਾਂ ਅੱਜ ਤੋਂ ਹੀ ਕਰੀਏ। ਤਾਂ ਆਪਣਾ ਮਨ ਨੂੰ ਮਜ਼ਬੂਤ ਬਣਾ ਕੇ ਆਪਣੀ ਆਵਾਜ਼ ਨੂੰ ਆਪਣੇ ਮਨ ਤੱਕ ਪਹੁੰਚਾਈਏ। ਤਾਂ ਆਪਣੇ ਇਰਾਦੇ ਪੱਕੇ ਤੇ ਨੇਕ ਬਣਾ ਕੇ ਅੱਜ ਤੋਂ ਹੀ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰੀਏ। ਤਾਂ ਸੰਗਤ ਜੀ, ਉਮੀਦ ਕਰਦੇ ਹਾਂ ਕਿ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਤਾਂ ਲਾਈਕ ਤਾਂ ਸ਼ੇਅਰ ਕਰ ਦਿਓ।